ਕਹਾਣੀ ਹੈ ਸਵੈ ਦਾ ਭੂਗੋਲ। ਕਹਿੰਦੇ ਇੱਕ ਛੋਟੇ ਸਕੂਲ ਦੇ ਵਿੱਚ ਭੂਗੋਲ ਦਾ ਅਧਿਆਪਕ ਸੀਗਾ। ਉਹਨੇ ਕੀ ਕੀਤਾ, ਦੁਨੀਆ ਦੇ ਨਕਸ਼ੇ ਤੇ ਨਾ ਬਹੁਤ ਸਾਰੇ ਟੁਕੜੇ ਕਰਤੇ। ਬੱਚੇ ਨੂੰ ਕਹਿੰਦਾ ਕਹਿੰਦਾ ਵੀ ਜੋੜ ਕੇ ਦਿਖਾਓ, ਵੀ ਇਹਨੂੰ ਤੁਸੀਂ ਥਾਂ ਸਿਰ ਜੋੜ ਕੇ ਦਿਖਾਓ। ਕਿਸੇ ਤੋਂ ਨਹੀਂ ਹੁੰਦਾ ਹੈਗਾ। ਇੱਕ ਜਿਹੜਾ ਬੱਚਾ ਉੱਥੇ ਆਉਂਦਾ ਗਾ, ਨਕਸ਼ੇ ਨੂੰ ਪੁੱਠਾ ਕਰਦਾ ਗਾ ਤੇ ਇੱਕ ਸਾਰੇ ਨਕਸ਼ੇ ਨੂੰ ਜੋੜ ਦਿੰਦਾ। ਟੀਚਰ ਬੜਾ ਹੈਰਾਨ ਹੁੰਦਾ ਉਹਦੀ ਸਿਆਣਪ ਤੇ। ਟੀਚਰ ਕਹਿੰਦਾ ਕਹਿੰਦਾ ਵੀ ਤੂੰ ਕੀਤਾ ਕਿਵੇਂ ਇਹ? ਕਹਿੰਦਾ ਮੈਂ ਕੁਛ ਨਹੀਂ ਕੀਤਾ ਹੈਗਾ, ਜਦੋਂ ਮੈਨੂੰ ਥੋੜ੍ਹੇ ਇੱਕ ਦੋ ਟੁਕੜਿਆਂ ਨੂੰ ਵਾ- ਪੁੱਠਾ ਕਰਕੇ ਦੇਖਿਆ, ਉਹਦੇ ਪਿੱਛੇ ਕਹਿੰਦਾ ਇੱਕ ਬੰਦੇ ਦੀ ਮੂਰਤੀ ਬਣੀ ਹੋਈ ਸੀਗੀ। ਮੈਂ ਇੱਕ ਇੱਕ ਛੋਟਾ ਛੋਟਾ ਕਰਕੇ ਉਹ ਬੰਦੇ ਦੀ ਮੂਰਤੀ ਜਿਹੜੀ ਉਹ ਸੀਗੀ, ਫੋਟੋ ਸੀਗੀ, ਉਹ ਕੰਪਲੀਟ ਕਰਤੀ ਤੇ ਸੰਸਾਰ ਦਾ ਨਕਸ਼ਾ ਆਪਣੇ ਆਪ ਬਣ ਗਿਆ। ਕਹਾਣੀ ਇੱਥੇ ਖਤਮ ਹੋ ਜਾਂਦੀ ਹੈ। ਤੇ ਇੱਥੇ ਮੈਨੂੰ ਲੱਗਦਾ ਵੀ ਮੈਂ ਇੱਕ ਜੇ ਬਹੁਤੀਆਂ ਗੱਲਾਂ ਨਾ ਕਰਾਂ ਤਾਂ ਇੱਕ ਗੱਲ 'ਚ ਨਿਬੇੜਾਂ ਤਾਂ ਜਿਵੇਂ ਬਾਬਾ ਇਹ ਕਹਿੰਦਾ ਕਹਿਣਾ ਸਾਡਾ ਕਿ ਮਨ ਜੀਤੇ ਜਗ ਜੀਤ। ਜਦ ਜਦੋਂ ਅਸੀਂ ਆਪਣੇ ਆਪ ਨੂੰ ਠੀਕ ਕਰ ਲਿਆ, ਆਪਣੇ ਅੰਦਰਲੇ ਬੰਦੇ ਨੂੰ ਜੋੜ ਲਿਆ, ਤਾਂ ਸੰਸਾਰ ਆਪਣੇ ਆਪ ਜੁੜ ਜਾਊਗਾ। ਬਾਹਰ ਭੱਜਣ ਦੀ ਕੋਈ ਲੋੜ ਹੈ ਨਹੀਂ।